ਉਰੇ ਆ ਜਾ, ਆ ਜਾ, ਆ ਜਾ, ਇੱਥੇ ਆ, ਇੱਥੇ ਆ, ਇੱਥੇ ਆ। ਲੈਣ ਗਈ ਸੀ ਹੈ? ਤੈਨੂੰ ਮੈਂ ਦੱਸਾਂ, ਤੈਨੂੰ ਕੱਲ ਇੰਨਾ ਕੁਝ ਖਿਲਾਇਆ, ਤੈਨੂੰ ਰੱਜ ਨਹੀਂ ਆਉਂਦਾ ਹੈ?
ਕਹਿੰਦੀ ਆਪ ਖੁੱਲੇ ਘੁੰਮਦੇ, ਮੈਨੂੰ ਨਹੀਂ ਖੁੱਲੇ ਛੱਡਦੇ।
ਰੱਜ ਨਹੀਂ ਆਉਂਦਾ ਤੈਨੂੰ ਹੈ?
ਪਹਿਲਾਂ ਕਿੰਨੀ ਸਿਆਣੀ।
ਕੱਲ ਤੈਨੂੰ ਫੁੱਲੀਆਂ ਵੀ ਖਿਲਾਈਆਂ, ਕਿੰਨਾ ਕੁਝ ਖਿਲਾਇਆ ਤੈਨੂੰ ਹੈ। ਉਹ ਕੋਈ ਸ਼ਰਮ ਜਾ ਤੈਨੂੰ ਕੋਈ ਹੈ? ਨੀਂਦ ਮਾਰੀ। ਸ਼ੇਕ ਹੈਂਡ ਕਰਕੇ ਦਿਖਾਵਾਂ। ਜਿੱਪੀ ਸ਼ੇਕ ਹੈਂਡ, ਜਿੱਪੀ ਸ਼ੇਕ ਹੈਂਡ।
ਦੁਪਹਿਰ ਨੂੰ ਨਹਾ ਕੇ ਨਲਾ ਕੇ ਲਿਆਉਣਾ ਕੰਮ ਇਹਨੂੰ।
ਆ ਸ਼ਾਬਾਸ਼, ਸ਼ੇਕ ਹੈਂਡ ਇੱਧਰ। ਜੇ ਹੁਣ ਇੱਧਰ ਉੱਧਰ ਗਈ, ਤੇਰੀਆਂ ਲੱਤਾਂ ਹੈ ਨਹੀਂ ਨਾਲ ਤੇਰੇ।
ਜੇ ਹਿੱਲੀ
ਆ ਲੰਬਾ ਜਿਹਾ ਤੇਰਾ ਜਿਹੜਾ ਮੂੰਹ ਹੈ ਨਾ, ਇਹ ਮੈਂ ਕੱਟ ਦੇਣਾ, ਕੱਟ ਦੇਣਾ ਮੈਂ।
ਕੂਲਰ ਲੈਣਾ ਤੁਹਾਨੂੰ, ਕੂਲਰ ਕਿੰਨੇ ਕੁ ਦਾ ਮਿਲ ਜੂ? ਭਗਤ ਸਿੰਘ ਚੌਂਕ ਤੋਂ। ਪੁੱਛਣਾ ਪੈਣਾ ਯਾਰ, ਕੂਲਰ ਦਾ ਮੇਰਾ ਰੇਟ ਪੁੱਛਣਾ ਪੈਣਾ। ਕੂਲਰ ਦੀ ਮੋਟਰ ਖਰਾਬ ਹੋਈ ਆ, ਤਿੰਨ ਸਾਲ ਹੋ ਗਏ ਸਾਨੂੰ ਏਦਾਂ ਹੀ। ਉਹ ਹਵਾ ਬਹੁਤ ਲੋ ਦਿੰਦਾ ਯਾਰ। ਨਵਾਂ ਲੈ ਕੇ ਆਉਂਦੇ ਆ, ਉਹ ਵੇਚ ਦੇਣਾ ਮੈਂ।
ਮਾਰਾ ਚਪੇੜ, ਮਾਰਾ, ਮਾਰਾ। ਲਓ ਜੀ ਮਿੱਤਰੋ, ਆਪਾਂ ਫੁੱਲੀਆਂ ਜਿਹੀਆਂ ਲਈਆਂ ਆ। ਉਧਰ ਜੀਪੀ ਵੀ ਰੌਲਾ ਪਾਈ ਜਾਂਦੀ, ਮੈਨੂੰ ਵੀ ਦਿਓ, ਮੈਨੂੰ ਵੀ ਦਿਓ। ਲੈਣੀਆਂ ਤੂੰ? ਚੱਲ ਦਿੰਨਾ ਮੈਂ ਤੈਨੂੰ, ਖੜ ਜਾ ਜਰਾ। ਸਭ ਤੋਂ ਪਹਿਲਾਂ ਜਾਨਵਰ ਨੂੰ, ਉਸ ਤੋਂ ਬਾਅਦ ਇਨਸਾਨ ਨੂੰ ਹੋਊਗਾ। ਪਿੱਛੇ ਹੋ ਜਾ ਫੇ। ਲੈ ਫੇ, ਕੌਰਨਫਲੈਕਸ ਵਾਂਗੂ ਖਾ ਪਾਣੀ ਦੇ ਵਿੱਚ ਪਾ ਕੇ। ਜੀਪੀ ਖਾ, ਸ਼ਾਬਾਸ਼, ਰੱਜ ਕੇ ਖਾ।
ਦੇਣ ਦੇ ਸੀ।
ਜੀਪੀ ਬਸ ਕਰ ਹੁਣ।
ਅੱਜ ਮੈਂ ਨਵੇਂ ਬੰਦੇ ਕੋਲ ਪੁੱਛ ਕੇ ਆਇਆ।
ਇਹ ਸਾਡੀ ਜਿਹੜੀ ਜਿੱਪੀ ਹੈ ਜੀ, ਇਹ ਬੜੀ ਸਿਆਣੀ ਹੈ। ਬਹਿ ਜਾਓ, ਬਹਿ ਜਾਓ, ਸ਼ਾਬਾਸ਼। ਜਾਨਵਰ ਸਮਝਦਾ ਸਭ ਕੁਝ। ਹਾਂਜੀ, ਕਿੱਧਰ ਮੂੰਹ ਚੱਕਿਆ ਹੁਣ?
ਮੈਂ ਮੰਡੀਆਂ ਚਲੇ ਗਿਆ।
ਹਾਂ, ਸਾਡੇ ਕਿੱਥੋਂ ਆਇਆ, ਕਿੱਥੋਂ ਆਇਆ ਤੂੰ?
ਜੈਸਲਮੇਰ ਤੋਂ।
ਹੈ?
ਜੈਸਲਮੇਰ।
ਜੈਸਲਮੇਰ, ਉੱਥੇ ਤੇਰੀ ਭੂਆ ਰਹਿੰਦੀ ਹੈ ਜੈਸਲਮੇਰ?
ਰਾਜਸਥਾਨ ਤੋਂ।
ਰਾਜਸਥਾਨ ਤੋਂ ਆਇਆ। ਆਹ ਕਿੱਦਾਂ ਬੰਨਿਆ
ਇਹ ਭਾਜੀ ਸਾਡਾ ਉਧਰਲਾ ਫੈਸ਼ਨ ਹੈ, ਧਾਰਮੀ ਹੈ, ਧਾਰਮੀ ਹੈ ਸਾਡਾ ਉਧਰ।
ਹੈ ਜੀ? ਧਾਰਮੀ ਹੈ ਇੱਧਰ। ਦੇਖਿਓ ਮਿੱਤਰੋ, ਖੁੱਲਣ ਲੱਗੀ ਆ ਜਿੱਪੀ ਤੇ ਹੁਣ ਇਹਨੇ ਸਾਹਨ ਵਾਂਗੂ ਆਉਣਾ ਬਾਹਰ।
ਉਹ ਕਿੱਥੋਂ ਦੀ
ਆਓ ਜੀ।
ਟੂ ਪੌਣੇ ਤਿੰਨ।
ਪੌਣੇ ਤਿੰਨ ਆ। ਲੋ ਜੀ, ਆ ਗਏ। ਹਾਂਜੀ, ਕਿੱਧਰ ਹੈ ਉਹ? ਹੈਲੋ, ਇਹ ਪੰਗਾ ਲਊਗੀ ਲੱਗਦਾ ਹੁਣ ਉਹਦੇ ਨਾਲ।
ਚੈੱਕ ਵੀ ਕਰਦੀ ਹੈ ਕੌਣ ਕੌਣ ਸੁੱਤਾ, ਕੌਣ ਕੌਣ ਜਾਗਦਾ ਆ।
ਆ ਦੇਖਿਓ ਮਿੱਤਰੋ, ਹੁਣ ਜਦੋਂ ਆਵਾਜ਼ ਮਾਰਨੀ ਨਾ, ਕਿੱਦਾਂ ਆਉਣਾ ਹੈ।
ਬਾਥਰੂਮ ਕਰਨ ਲੱਗੀ, ਬਾਥਰੂਮ ਕਰਨ ਲੱਗੀ।
ਸ਼ੇਕ ਹੈਂਡ, ਸ਼ੇਕ ਹੈਂਡ। ਆ ਸ਼ਾਬਾਸ਼।
ਅੱਜ ਤੈਨੂੰ ਜਿੱਪੀ ਨਲਾ ਕੇ ਲਿਆਉਣਾ, ਤੇਰੀ ਸੁਰਤੀ ਕਹਿ ਕਰਨੀ।
ਜਿੱਪੀ ਖੁਸ਼ ਉਹਦੇ ਬਿੱਲੀ, ਜਿੱਪੀ ਉਹਦੇ ਬਿੱਲੀ, ਜਿੱਪੀ ਖੁਸ਼। ਉਹ ਗੋਰਾ ਚੱਲਾ ਆ ਤੇ ਆ ਹੁਣ ਦੇਖਦੀ ਪਈ ਆ ਵੀ ਮੈਂ ਨਾਲ ਜਾਵਾਂ ਬਹਿ ਕੇ। ਹਾਂ, ਬਹੁਤ ਚੰਗਾ ਆ। ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਧਰ। ਤੇਰੇ ਦੰਦ ਵੱਜ ਗਏ ਨਾ, ਮੈਂ ਤੇਰੀਆਂ ਲੱਤਾਂ ਤੋੜ ਦੇਣੀਆਂ। ਆ ਲੈ।
ਨਹੀਂ ਮਾਰਨਾ ਭਾਜੀ, ਲਾੜੀ ਕਰਦੀ ਆ।
ਤੈਨੇ ਉਧਰਲਾ ਉਧਰਲਾ ਹੱਥ ਸ਼ੇਕ ਹੈਂਡ, ਹਾਂ, ਫਿਰ ਇੱਧਰਲਾ ਸ਼ੇਕ ਹੈਂਡ, ਹਾਂ, ਫਿਰ ਉਧਰਲਾ ਸ਼ੇਕ ਹੈਂਡ, ਇੱਧਰਲਾ, ਇੱਧਰਲਾ, ਇੱਧਰਲਾ। ਹਾਂ, ਕੁੱਤੇ ਕੋ ਸਮਝ ਹੈ ਮਗਰ ਗੋਰੇ ਕੋ ਨਹੀਂ ਹੈ।
ਕਾਲੇ ਘੋੜੇ ਕੋ ਨਹੀਂ ਹੈ।
ਅੱਜ ਤੇਰੇ ਭਾਗ ਖੁੱਲ ਗਏ ਲੱਛੀਏ, ਅੱਜ ਤੇਰੇ ਭਾਗ ਖੁੱਲ ਗਏ ਆ। ਚੱਲ ਤੈਨੂੰ ਲੈ ਕੇ ਚੱਲਾਂ ਘਮਾਉਣ ਲਈ। ਲਓ ਜੀ ਮਿੱਤਰੋ, ਬਹਿ ਗਈ ਆ ਸਕੂਟਰੀ ਦੇ ਮੋਹਰੇ ਛਾਲ ਮਾਰ ਕੇ। ਉੱਤਰ। ਲਓ ਜੀ, ਇਹਦੀ ਲੱਗੂ ਹੁਣ ਦੌੜ ਦੌੜ ਦੌੜ। ਤਾਂ ਖਾ ਖਾ ਮੋਟੀ ਹੋਈ ਪਈ ਐ। ਚੱਲ ਤੇ ਘੁੰਮ ਲਾ, ਘੁੰਮ ਲਾ, ਘੁੰਮ ਲਾ, ਜਾ। ਲਓ ਜੀ, ਇਹਨੂੰ ਬਸ ਘੁੰਮਣ ਦਾ ਬਹਾਨਾ ਚਾਹੀਦਾ। ਬਹੁਤ ਚਿਰ ਬਾਅਦ ਲੈ ਕੇ ਆਇਆ ਮਿੱਤਰੋ ਮੈਂ ਇਹਨੂੰ। ਹਾਂਜੀ, ਇੱਧਰ ਆ ਜਾਓ, ਇੱਧਰ, ਇੱਧਰ, ਇੱਧਰ। ਤੇਰਾ ਕੋਈ ਆਪਣੀ ਇੱਧਰ ਸੜਕ ਤੇ ਘੁੰਮ। ਉਹ ਆਪਣੀ ਸਕੂਟਰੀ ਖੜੀ ਆ ਤੇ ਜਦੋਂ ਮੈਂ ਸਕੂਟਰੀ ਤੇ ਬਹਿਣਾ ਆ ਤਾਂ ਭੱਜੀ ਨੇ ਆਉਣਾ ਇਹਨੇ। ਇਹ ਦੇਖੀ ਚਲੋ। ਆ ਮੈਂ ਹੁਣ ਸਕੂਟਰੀ ਤੇ ਲੱਗਾ ਬੈਠਣ। ਆ ਜਾ। ਹਾਂ ਲੈ, ਲਓ ਜੀ, ਮਿੰਟੋ ਮਿੰਟ ਹੀ ਗੋਲੀ। ਇੱਧਰ ਆ ਜਾ, ਇੱਧਰ, ਇੱਧਰ ਆ ਜਾ, ਇੱਧਰ ਆ ਜਾ। ਉਹ ਚਲ ਗਈ ਬੈਲ, ਮੈਂ ਨਹੀਂ ਮਾਰੀ, ਭੱਜੀ ਆ ਗਈ ਐ। ਲੈ ਭੱਜ ਜਾ। ਲਓ ਜੀ ਮਿੱਤਰੋ, ਇਹ ਤਾਂ ਏਦਾਂ ਨਿਕਲੀ ਆ ਜਿੱਦਾਂ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਨਿਕਲੀ ਹੋਵੇ। ਚਲੀਏ ਫੇ।
ਆ ਦੇਖੋ, ਸਕੂਟਰੀ ਤੇ ਬਹਿਣਾ ਮੈਂ ਤੇ ਭੱਜੀ ਨੇ ਆਉਣਾ ਨੇ ਹੁਣ। ਆਹ ਦੇਖੋ, ਆ ਗਈ ਭੱਜੀ। ਲਓ ਜੀ ਮੈਡਮ ਜੀ, ਬੈਠੋ, ਬਹਿ ਜਾਓ, ਬਹਿ ਜਾਓ। ਆਹ ਇਹਦੇ ਹਾਲ ਆ। ਚਲੀਏ ਫੇ ਹੁਣ? ਚਲੋ ਜੀ, ਘੁੰਮ ਲਿਆ, ਘੁੰਮੀ ਘੁੰਮੀ ਕਰ ਲਈ, ਚਲੋ ਫੇ ਚਲੀਏ। ਲਓ ਜੀ ਮਿੱਤਰੋ, ਅਸੀਂ ਹੁਣ ਜਾ ਰਹੇ ਆ ਸ਼ਰਧਾਈ ਲੈਣ ਵਾਸਤੇ। ਸ਼ਰਧਾਈ ਕਹਿੰਦੇ ਪੀਓ ਗਰਮੀਆਂ ਦੇ ਵਿੱਚ, ਪਾਵਰਫੁੱਲ ਰਗੜਾ ਬਹੁਤ ਵਧੀਆ ਹੁੰਦਾ ਆ। ਤੇ ਅਸੀਂ ਹੁਣ ਸ਼ਰਧਾਈ ਲੈਣ ਜਾ ਰਹੇ ਆ ਤੇ ਦਿਖਾਉਂਦੇ ਆ ਤੁਹਾਨੂੰ। ਬਹੁਤ ਵਧੀਆ। ਪ- ਪਹਿਲਾਂ ਹੀ ਆਪਾਂ ਪੀਤੀ ਸੀ ਨਾ ਮੋਟਾ ਹੈਂ।
ਇਹਨਾਂ ਰੈੱਡ ਬੁੱਲ ਛੱਡ ਪੀ ਕੇ ਹੋ ਜਾਂਦਾ ਤਕੜੀ, ਬਾਬਿਆਂ ਨੇ ਤੇਰੇ ਲਈ ਸ਼ਰਧਾਈ ਰਗੜੀ। ਸ਼ਰਧਾਈ ਲੈਣ ਚੱਲੇ ਆ ਮਹਾਰਾਜ ਅਸੀਂ ਹੁਣ।
ਉਹ ਬਿਨਾਂ ਭੰਗ ਤੋਂ ਹੁੰਦੀ ਆ ਤੇ ਉਹਦਾ ਬਹੁਤ ਵਧੀਆ, ਉਹਦਾ ਕੋਈ ਨੁਕਸਾਨ ਨਹੀਂ, ਫਾਇਦੇ ਹੀ ਫਾਇਦੇ ਆ।
ਉਹ ਇੰਜੋਇਮੈਂਟ ਲਈ ਹੁੰਦੀ ਆ। ਆਲੂ ਬਦਾਮਾਂ ਦੀ ਬਣੀ ਹੁੰਦੀ, ਇਲਾਇਚੀਆਂ, ਲੌਂਗ, ਸੌਂਫ, ਅਜਵਾਇਣ, ਏਦਾਂ ਦੀਆਂ ਚੀਜ਼ਾਂ ਦੇ ਵਿੱਚ ਪੈਂਦੀਆਂ। ਬਹੁਤ ਵਧੀਆ ਚੀਜ਼ ਆ ਇਹ, ਜ਼ਰੂਰ ਪੀਆ ਕਰੋ। ਐਲ ਵੀ ਪੀਂਦੇ ਆਪਾਂ ਸੱਤਰ ਰੁਪਏ ਦੀ, ਪੰਜਾਹ ਰੁਪਏ ਦੀ ਇਹ ਲੈ ਕੇ ਪੀਆ ਕਰੋ, ਨਾਲੇ ਸੇਫਟੀ ਸੇਫਟੀ ਆ ਜੀ।
ਹਿੱਲ ਕੋਕ ਹੋਵੇ, ਇਹ ਗੱਲਾਂ ਗਲਤ ਵਾ ਤੇ ਰეკਮੈਂਡ ਇਹ ਕਰਦੇ ਸ਼ਰਧਾਈ ਪੀਓ।
ਸੁਣਾਓ ਠੀਕ ਠਾਕ ਜੀ?
ਭਾਈ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਠੀਕ ਆ ਭਾਈ। ਹੋਰ ਜੀ, ਕਿੱਦਾਂ ਹਾਲ?
ਤਾਂ ਸਿੱਧਾ
ਬਸ ਓਕੇ ਰਿਪੋਰਟ ਜੀ।
ਚੱਕੀ ਜਾਂਦੇ ਫੱਟੇ।
ਲਾ
ਤਿੰਨ ਗਲਾਸ ਸਾਡੇ ਹੀ ਪੈਕ ਕਰ ਦੋ।
ਤਿੰਨ ਪੈਕ?
ਤਿੰਨ ਪੈਕ ਕਰ ਦਿਓ।
ਲਓ ਜੀ ਵੀਰ ਜੀ।
ਆਹ ਵਧੀਆ ਬਾਟੇ ਵਿੱਚ।
ਬਾਟਾ ਬਾਟਾ।
ਓਏ, ਉਦੋਂ ਦਾ ਪੀਤਾ ਨਾ, ਸੈੱਟ ਵਾ ਢਿੱਡ।
ਮੈਂ ਕਰਦਾ ਫਿਰ ਸੰਮੀ ਤੈਨੂੰ।
ਲਓ ਜੀ, ਆ ਦੇਖੋ ਭਾਜੀ ਹੁਣੀ ਬਣਾ ਕੇ ਵਰਤਾ ਰਹੇ ਆ।
ਹਾਂ, ਚਲੋ ਉਹ ਫੁੱਲ ਮਾਰ ਤੇ ਵੀ ਫਾਇਦਾ ਦੂਜੀ ਦਾ ਐਵੇਂ ਨਾ ਕਹਿਣਾ ਵਧੀਆ।
ਜਿਹੜਾ ਕੰਮ ਚਿਲਡ ਚਿਲਡ।
ਆਹ ਕੀ ਹੁੰਦਾ?
ਆ ਪੈਕ ਕਰਨੀ ਗੱਲ।
ਲਓ ਜੀ, ਪੈਕ। ਲਓ ਜੀ ਮਿੱਤਰੋ, ਸ਼ਰਧਾਈ ਆਪਾਂ ਲੈ ਲਈ ਆ ਤੇ ਹੁਣ ਦੁਕਾਨ ਤੇ ਜਾ ਕੇ ਪੀਵਾਂਗੇ, ਛਕਾਂਗੇ। ਤੇ ਆ ਸਾਡਾ ਮੋਟਾ ਜੀ ਆ। ਮੋਟੇ ਜੀ, ਗੱਲ ਕਰੋ ਕੋਈ।
ਆਹ ਸ਼ਰਧਾਈ ਲੈ ਲਈ ਆ।
ਹਾਂ।
ਇੱਧਰ ਚੀਜ਼ਾਂ ਫੇਮਸ ਹੁੰਦੀਆਂ ਜ਼ਿਆਦਾ।
ਲਓ ਜੀ ਮਿੱਤਰੋ, ਸ਼ਰਧਾਈ ਆਪਾਂ ਲਿਆਂਦੀ ਆ। ਲਓ ਜੀ ਮਿੱਤਰੋ, ਅੱਜ ਸ਼ਰਧਾਈ ਲੈ ਕੇ ਆਇਆ ਮੋਟਾ ਤੇ ਭਾਜੀ ਹੁਣੀ, ਤੇ ਇਹ ਸ਼ਰਧਾਈ ਤਾਂ ਲੈ ਕੇ ਆਏ ਆ।
ਹੂੰ। ਕੰਮ ਲਿਖੇ ਹੋਏ ਆ ਭਾਜੀ, ਭਰਦੇ ਮੈਂ
ਸਾਡੀ ਦੁਕਾਨ ਤੇ ਤਾਂ ਨਹੀਂ ਕੋਈ ਆਇਆ ਦਿੱਕਤ?
ਕੋਲੋਂ ਭਾਜੀ।